Manpuri Dairy Farm ਕਠਿਆਲਾ ਤੇ ਸਾਰੇ ਕਿਸਾਨ ਵੀਰਾਂ ਦਾ ਸਵਾਗਤ ਹੈ ਜੀ। Manpuri Dairy Farm ਨੂੰ ਜਿਹਨੇ ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਉਹ ਮੇਰੇ ਵੀਰ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਤਾਂ ਜੋ ਕਿ ਆਉਣ ਵਾਲੀ ਵੀਡੀਓ ਆ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਅੱਠ ਪਸ਼ੂ ਦਿਖਾਵਾਂਗੇ, ਜਿਨ੍ਹਾਂ ਵਿੱਚ ਛੇ ਵਹਿੜਾਂ ਅਤੇ ਦੋ ਝੋਟੀਆਂ ਜੀ। ਇੱਕ ਆ ਦੂਜਾ ਸੂਆ ਵਹਿੜ ਦਾ ਜੇ, ਚਾਰ ਦੰਦ ਮੂੰਹੋਂ ਜੇ, ਪੈਂਤੀ ਤੋਂ ਪਲੱਸ ਲੀਟਰ ਦੁੱਧ ਦੀ ਮਾਲਕ ਜੇ। ਸੂਣ ਦੇ ਵਿੱਚ ਅਜੇ ਕੋਈ ਟਾਈਮ ਲੈਂਦੀ ਆ ਦਿਨ ਦਸ ਪੰਦਰਾਂ। ਇਹਦਾ ਦੂਜਾ ਸੂਆ ਵਹਿੜ ਦਾ ਵੀ ਸੂਣ ਵਾਲੀ ਜੇ ਅਤੇ ਆ ਵੀ ਦੂਜਾ ਸੂਆ ਵਹਿੜ ਦਾ ਜੇ। ਆਹ ਪਹਿਲਾ ਸੂਆ ਜਰਸੀ ਵੈੜ, ਦੋ ਦੰਦ ਜੇ, ਇਹ ਵੀ ਸੂਣ ਵਾਲੀ ਜੇ। ਆਹ ਠੰਡੀ ਧੀਰੀ ਜਰਸੀ ਸਾਹੀਵਾਲ ਸੂਣ ਵਾਲੀ ਵੈੜ ਜੇ। ਸਾਰੀਆਂ ਵੈੜਾਂ ਜਿਹੜੀਆਂ ਟਾਈਮ ਆਪਣੇ ਕੋਲ ਸੂਣ ਵਾਲੀਆਂ ਜੇ। ਇੱਕ ਆ ਦੂਜਾ ਸੂਆ ਝੋਟੀ ਦਾ ਜੇ, ਮੂੰਹੋਂ ਚਾਰ ਦੰਦ ਜੇ, ਉਧਰ ਦੀ ਝੋਟੀ ਆ ਵੀਰ ਜੀ। ਆ ਵੇਖੋ, ਜਿਸ ਵੀ ਕਿਸੇ ਵੀਰ ਨੇ ਗਾਵਾਂ ਮੱਝਾਂ ਖਰੀਦਣੀਆਂ ਉਹ ਸੰਪਰਕ ਕਰ ਸਕਦੇ ਹਨ। ਐਡਰੈਸ ਨੋਟ ਕਰ ਲਓ: ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ। Manpuri Dairy Farm ਤੇ ਸਾਰੇ ਵੀਰਾਂ ਦਾ ਵੀਡੀਓ ਵੇਖਣ ਤੇ ਬਹੁਤ ਬਹੁਤ ਧੰਨਵਾਦ ਜੀ। ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਇਕ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ ਵੀਰ ਜੀ।